ਨਾਟਕ, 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 ਨਾਟਕ। ਨਾਟਕ ਵਾਲੇ ਆਏ ਨੇ, ਵਧੀਆ ਨਾਟਕ ਲਿਆਏ ਹੈ। ਨਾਟਕ ਵਾਲੇ ਆਏ ਨੇ, ਵਧੀਆ ਨਾਟਕ ਲਿਆਏ ਨੇ।
ਵਧੀਆ ਨਾਟਕ, ਵਧੀਆ ਨਾਟਕ,
ਵਧੀਆ ਨਾਟਕ, ਵਧੀਆ ਨਾਟਕ। ਨਾਟਕ ਵਾਲੇ ਆਏ ਹੈ, ਵਧੀਆ ਨਾਟਕ ਲਿਆਏ ਹੈ।
ਬਸ, ਬਸ, ਕਿਹੜਾ ਵਧੀਆ ਨਾਟਕ? ਉਠਾਓ ਛੇਤੀ, ਗੱਲਾਂ ਨਾ ਕਰੋ ਬਸ।
ਓ ਦੁਨੀਆ ਦੇ ਮੇਲੇ ਵਿੱਚ ਫੁੱਫੜ ਗਵਾਚਾ, ਦੁਨੀਆ ਦੇ ਮੇਲੇ ਵਿੱਚ ਫੁੱਫੜ ਗਵਾਚਾ। ਮਾਸੜਾ ਵੀ ਗੁੰਮ ਹੋਇਆ, ਲੱਭਦਾ ਨੀ ਚਾਚਾ।
ਉਧਰ ਜਾਓ ਸਰ, ਤੁਹਾਡੀ ਫੋਟੋ ਖਿੱਚਾਂ।
ਹੋਇਆ, ਲੱਭਦਾ ਨੀ ਚਾਚਾ।
ਸਾਰੇ ਬਣ ਗਏ ਨੇ, ਸਾਰੇ ਬਣ ਗਏ ਨੇ, ਸਾਰੇ ਬਣ ਗਏ ਅੰਕਲ ਜੀ।
ਸਰ, ਇੱਥੇ ਆਓ, ਸਾਹਮਣੇ ਹੋ ਜਾਓ।
ਤੇ ਸਾਡੇ ਕੋਲ ਬਚਿਆ ਕੀ? ਤੇ ਸਾਡੇ ਕੋਲ ਬਚਿਆ ਕੀ?
ਉਹ ਸਿਰ ਤੇ ਦਲੇਰੇ ਦੀਆਂ ਮੁੱਕ ਗਈਆਂ ਬੀਬੀਆਂ। ਹੈਰੀ ਸ਼ੈਰੀ ਕੁੱਕੂ ਆਏ ਜੰਮੀਆਂ ਸਵੀਟੀਆਂ।
ਹੈਰੀ ਸ਼ੈਰੀ ਕੁੱਕੂ ਆਏ ਜੰਮੀਆਂ ਸਵੀਟੀਆਂ।
ਹੈਰੀ ਸ਼ੈਰੀ ਕੁੱਕੂ ਆਏ ਜੰਮੀਆਂ ਸਵੀਟੀਆਂ। ਬਣੇ ਬੀਬੀ ਪਾਪਾ, ਬਣੇ ਬੀਬੀ ਪਾਪਾ, ਮੰਮੀ ਡੈਡੀ।
ਤੇ ਸਾਡੇ ਕੋਲ ਬਚਿਆ ਕੀ? ਤੇ ਸਾਡੇ ਕੋਲ ਬਚਿਆ ਕੀ?
ਵਾਕਿਆ ਬਈ, ਸਾਡੇ ਕੋਲ ਕੁਝ ਨਹੀਂ ਬਚਿਆ। ਆਹ ਵੇਖੋ, ਆਹ ਸਾਰਾ ਕੁਝ ਗੰਦਾ ਹੋ ਚੁੱਕਾ ਵਾ। ਆਹ ਵਾਤਾਵਰਨ ਗੰਦਾ ਹੋ ਚੁੱਕਾ ਵਾ। ਇਹ ਲੋਕ, ਰਿਸ਼ਤੇ ਨਾਤੇ ਸਾਰਾ ਕੁਝ ਖਤਮ ਹੋ ਚੁੱਕਾ। ਉਹ ਸਾਡੇ ਕੋਲੋਂ ਕੁਝ ਨਹੀਂ ਬਚਿਆ।
ਓਏ, ਕੀ ਰੌਲਾ ਪਾਈ ਜਾਂਦਾ? ਕੀ ਨਹੀਂ ਬਚਿਆ? ਆਹ ਪੰਜਾਬ, ਹਰਿਆਲੀ, ਆਹ ਨਦੀਆਂ, ਖੇਤ, ਖਲਿਆਣ ਸਭ ਕੁਝ ਬਚਿਆ ਵਾ।
ਓਏ, ਕਿੰਨਾ ਕੁ ਬਚਿਆ, ਇਹ ਤਾਂ ਵੇਖ। ਉਹ ਪਰਾਲੀਆਂ ਸਾੜ ਸਾੜ ਵਾਤਾਵਰਨ ਗੰਦਾ ਕਰੀ ਜਾਂਦੇ ਨੇ। ਉਹ ਫੈਕਟਰੀਆਂ ਦੇ ਗੰਦੇ ਪਾਣੀ ਨਾਲ ਪਾਣੀ ਗੰਦਾ ਕਰੀ ਜਾਂਦੇ ਨੇ। ਉਹ ਅਸੀਂ ਤੇ ਗੁਰਬਾਣੀ ਵੀ ਭੁੱਲ ਗਏ। ਉਹ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ। ਉਹ ਸਾਰਾ ਹੀ ਕੁਝ ਗੰਦਾ ਹੋ ਚੁੱਕਿਆ ਆ।
ਓਏ, ਉਹ ਗੱਲ ਤੇ ਤੇਰੀ ਠੀਕ ਆ, ਪਰ ਹੁਣ ਇਹਨਾਂ ਲੋਕਾਂ ਨੂੰ ਕਿੱਦਾਂ ਸਮਝਾਈਏ?
ਆ ਰਲ ਕੇ ਸਮਝਾਉਂਦੇ ਆ।
ਆਓ ਸਾਰੇ ਸੁਣ ਲਓ ਸਾਰੇ, ਕਥਾ ਹੈ ਬਹੁਤ ਅਨੋਖੀ ਜਿਹੀ।
ਆਓ ਸਾਰੇ ਸੁਣ ਲਓ ਸਾਰੇ, ਕਥਾ ਹੈ ਬਹੁਤ ਅਨੋਖੀ ਜਿਹੀ।
ਜਿਹੜੀ ਸਾਡੇ ਪੱਲੇ ਪੈ ਜੇ, ਗੱਲ ਕਰਾਂਗੇ ਸੌਖੀ ਜਿਹੀ।
ਉਹ ਜਿਹੜੀ ਸਾਡੇ ਪੱਲੇ ਪੈ ਜੇ, ਗੱਲ ਕਰਾਂਗੇ ਸੌਖੀ ਜਿਹੀ।
ਸੁਖੀ ਤੁਸੀਂ ਕਿਵੇਂ ਰਹਿ ਸਕਦੇ ਹੋ? ਸੁਖੀ ਤੁਸੀਂ ਕਿਵੇਂ?
ਸੁਖੀ ਤੁਸੀਂ ਕਿਵੇਂ ਰਹਿ ਸਕਦੇ ਹੋ?
ਸੁਖੀ ਤੁਸੀਂ ਸਿਖਾਈਏ, ਇਹ ਸੋਹਣੇ ਦੇਸ਼ ਪੰਜਾਬ ਨੂੰ ਧੂਏ ਤੋਂ ਮੁਕਤ ਕਰਾਈਏ।
ਇਹ ਸੋਹਣੇ ਦੇਸ਼ ਪੰਜਾਬ ਨੂੰ ਧੂਏ ਤੋਂ ਇਹ ਸੋਹਣੇ ਦੇਸ਼ ਪੰਜਾਬ ਨੂੰ
ਮੁਕਤ ਕਰਾਈਏ। ਧੂਏ ਤੋਂ ਮੁਕਤ ਕਰਾਈਏ।
ਆਓ, ਆਓ, ਸਾਰੇ ਆਓ, ਸੁਣ ਲਓ ਕਥਾ ਕਹਾਣੀ ਜੀ। ਪਵਨ ਗੁਰੂ ਤੇ ਪਿਤਾ ਹੈ ਪਾਣੀ, ਧਰਤੀ ਮਾਂ ਕਹੇ ਬਾਣੀ ਜੀ। ਵਿੱਚ ਹਵਾ ਦੇ ਧੂੰਆਂ ਧੂੰਆਂ, ਗੰਦਾ ਹੋ ਗਿਆ ਪਾਣੀ ਜੀ। ਕੈਂਸਰ, ਟੀਬੀ ਰੋਗ ਹਜ਼ਾਰਾਂ, ਮੁੱਕਦੇ ਜਾਣ ਪ੍ਰਾਣੀ ਜੀ। ਪ੍ਰਦੂਸ਼ਣ ਦੇ ਜ਼ਿੰਮੇਵਾਰਾਂ ਉੱਤੇ ਤੰਜ ਨੂੰ ਕੱਸਾਂਗੇ। ਵਾਤਾਵਰਨ ਸੰਭਾਲਣ ਦੀ ਲੋੜ ਹੈ, ਤੁਹਾਨੂੰ ਦੱਸਾਂਗੇ, ਤੁਹਾਨੂੰ ਦੱਸਾਂਗੇ, ਤੁਹਾਨੂੰ ਦੱਸਾਂਗੇ।
ਓਏ ਨੂਰਿਆ, ਓ ਤੈਨੂੰ ਕਿੰਨੀ ਵਾਰੀ ਕਿਹਾ, ਮੇਰਾ ਪੂਰਾ ਨਾਂ ਲਿਆ ਕਰ, ਭਰਪੂਰ ਸਿਆਂ।
ਸਵਾਦ ਲੱਗਦਾ ਪੂਰੇ ਨਾਂ ਦਾ। ਮੈਂ ਜੀ ਗਿਆ ਮੇਲੇ 'ਚ, ਮੇਲੇ ਟੈਟੂ ਬਣਾਉਣ ਵਾਲੇ ਨੂੰ ਕਹਿੰਦਾ, ਮੇਰੀ ਬਾਂਹ ਤੇ ਨਾਂ ਲਿਖ ਦੇ ਭਰਪੂਰ ਸਿੰਘ ਰੰਧਾਵਾ। ਅਗਲੇ ਨੇ ਮਾਰੀ ਸੂਈ ਲਾਈ, ਕਹਿੰਦਾ, ਹਾਏ ਓਏ ਹਾਏ, ਕੱਲਾ ਪੂਰਾ ਹੀ ਲਿਖ ਦੇ ਓਏ।
ਓ ਆਪਣੀ ਗੱਲ ਕਰ, ਟੈਟੂ ਬਣਵਾਉਣ ਗਿਆ, ਕਹਿੰਦਾ ਡੋਲੇ ਦੇ ਸ਼ੇਰ ਬਣਾ ਦਿਓ। ਕਹਿੰਦਾ ਭਾਈ ਜਿਹੜਾ ਤੁਹਾਡਾ ਨਾ ਤੇ ਮੱਛੀ ਬਣਨੀ ਆ।
ਓਏ ਇਹ ਗੱਲ ਛੱਡ ਯਾਰ, ਬੜਾ ਚਿਰ ਹੋ ਗਿਆ ਨਜ਼ਰ ਨਹੀਂ ਆਇਆ, ਕਿੱਥੇ ਸੀ ਇੰਨੇ ਦਿਨਾਂ ਦਾ?
ਓ ਕਿਤੇ ਨਹੀਂ ਯਾਰ, ਅਮਰੀਕਾ ਦਾ ਵੀਜ਼ਾ ਲਵਾਉਣ ਗਿਆ ਸੀ।
ਫੇਰ ਬਣੀ ਗੱਲ?
ਓ ਨਹੀਂ ਯਾਰ।
ਕਿਉਂ, ਕੀ ਆ?
ਉਹ ਕਹਿੰਦੇ ਕਿੰਨੇ ਚਿਰ ਦਾ ਵੀਜ਼ਾ ਚਾਹੀਦਾ? ਮੈਂ ਕਿਹਾ ਭਾਵੇਂ ਅੱਧੇ ਘੰਟੇ ਦੇ ਦੋ, ਮੈਂ ਕਿਹੜਾ ਵਾਪਸ ਆਉਣਾ।
ਬਸ ਠੀਕ ਆ, ਜਾਓ ਜੇ ਤੇਰੀਆਂ ਗੱਲਾਂ, ਤੈਨੂੰ ਕੋਈ ਅਮਰੀਕਾ ਦਾ ਵੀਜ਼ਾ ਨਾ ਦਵੇ, ਭਾਲਦਾ ਅਮਰੀਕਾ ਦਾ ਵੀਜ਼ਾ। ਹੋਰ ਤੂੰ ਬਾਹਰ ਜਾ ਕੇ ਕਰਨਾ ਕੀ ਆ?
ਉੱਥੋਂ ਦਾ ਵਾਤਾਵਰਨ, ਸਾਫ਼ ਸੁਥਰੀਆਂ ਚੀਜ਼ਾਂ ਵਾ, ਪੌਣ ਪਾਣੀ ਸਾਰਾ ਕੁਝ ਸਾਫ਼ ਆ। ਇੱਧਰ ਵੇਖੋ, ਪ੍ਰਦੂਸ਼ਣ ਹੀ ਪ੍ਰਦੂਸ਼ਣ ਆ, ਹਰ ਪਾਸੇ ਧੂੰਆਂ, ਗੱਡੀਆਂ, ਕਾਰਾਂ, ਫੈਕਟਰੀਆਂ, ਸਾਰੇ ਪਾਸੇ ਧੂੰਆਂ ਹੀ ਧੂੰਆਂ ਆ।
ਉਹ ਤੂੰ ਸ਼ਹਿਰ ਜ਼ਰੂਰ ਰਹਿਣਾ, ਤੂੰ ਪਿੰਡ ਕੋਠੀ ਪਾ।
ਉਹ ਪਿੰਡ ਵਾਲਿਆਂ ਨੇ ਵੀ ਪਰਾਲੀ ਸਾੜ ਸਾੜ ਧੂੰਆਂ ਹੀ ਕੀਤਾ ਹੋਇਆ ਆ।
ਉਹ ਪਰਾਲੀਆਂ ਦਾ ਕੀ ਕਰਨ ਆਇਆ ਵੱਡਾ ਸਿਆਣਾ ਤੂੰ?
ਉਹ ਬੜੇ ਸਿਆਣੇ ਲੋਕ ਹੈਗੇ ਇੱਥੇ ਜਿਹੜੇ ਪਰਾਲੀ ਨਹੀਂ ਸਾੜਦੇ।
ਕਿਹੜੇ ਸਿਆਣੇ ਲੋਕ ਨੇ ਇੱਥੇ ਜਿਹੜੇ ਪਰਾਲੀ ਨਹੀਂ ਸਾੜਦੇ?
ਓਏ ਆਪਣੇ ਪਿੰਡ ਦਾ ਚਾਚਾ ਗੁਰਮਨ ਸਿੰਘ ਆ, ਉਹਦੀ ਗੱਲ ਕਰਦਾ ਮੈਂ।
ਓਏ ਉਹਨੂੰ ਤਾਂ ਪਿੰਡ ਦਾ ਬੰਦਾ ਸਾਰੇ ਕਹਿੰਦੇ ਪਾਗਲ ਹੈਗਾ, ਉਹ ਤੇ ਦਿਮਾਗ ਹੀ ਨਹੀਂ ਹੈਗਾ।
ਜਿੰਨਾ ਦਿਮਾਗ ਉਹਦੇ 'ਚ ਹੈ ਨਾ, ਓਨਾ ਕਿਸੇ 'ਚ ਨਹੀਂ ਹੈਗਾ।
ਉਹ ਭਰਾਵਾ, ਪਿੰਡ ਦਾ ਹੁੰਦਾ 90% ਕਟਾਈ ਝੋਨੇ ਦੀ ਉਹਦੇ ਕੰਬਾਈਨਾਂ ਨਾਲ ਹੁੰਦੀ ਆ, ਠੀਕ ਆ?
ਉਹਦੇ ਨਾਲ ਨਹੀਂ ਹੁੰਦਾ ਕੁਛ ਵੀ।
ਓਏ ਯਾਰ, ਪਰਾਲੀਆਂ ਸਾਰੀਆਂ ਖੇਤਾਂ 'ਚ ਰਹਿ ਜਾਂਦੀਆਂ ਤੇ ਸੌਖਾ ਤਰੀਕਾ ਤੇ ਆਹੀ ਹੁੰਦਾ, ਪਰਾਲੀ ਨੂੰ ਅੱਗ ਲਾ ਦਈਏ। ਅਸੀਂ ਕਿਹੜਾ ਪਰਾਲੀਆਂ ਦਾ ਅਚਾਰ ਪਾਉਣਾ ਵਾ?
ਤੇ ਇਹਦੇ ਨਾਲ ਥੋੜੀ ਨਾ ਕਿ ਸਾਹ ਲੈਣਾ ਮੁਸ਼ਕਿਲ ਕਰਦਾ ਹੋ ਤੁਸੀਂ।
ਓਏ ਏਦਾਂ ਨਹੀਂ ਹੁੰਦਾ ਹੈਗਾ ਭਾ, ਸਾਰੇ ਉਹਨੂੰ ਸਿਆਣਾ ਸਿਆਣਾ ਕਹਿੰਦੇ, ਤੂੰ ਮੈਨੂੰ ਦੱਸ ਉਹ ਸਿਆਣਾ ਕਿੱਦਾਂ ਵਾ?
ਉਹ ਸਿਆਣਾ ਆ ਤੈਨੂੰ ਦੱਸਦਾ ਕਿਵੇਂ ਆ।
ਓ ਇੱਥੇ ਕਿੱਥੇ?
ਉਹ ਖੇਤ ਜਾ ਕੇ ਆਇਆ।
ਉਹ ਖੇਤ?
ਉਹ ਖੇਤ ਪਰਾਲੀ ਨੂੰ ਅੱਗ ਲਾ ਕੇ ਆਇਆ।
ਉਹ ਪਰਾਲੀ ਨੂੰ ਅੱਗ। ਉਹ ਮੈਂ ਲਾਇਆ ਹਿਸਾਬ, ਉਹ ਤੇਰਾ ਕੱਲਾ ਨਾਂ ਹੀ ਹੁਸ਼ਿਆਰ ਆ, ਹੁਸ਼ਿਆਰੀ ਵਾਲੀ ਗੱਲ ਹੈ ਨਹੀਂ ਤੇਰੇ 'ਚ ਕੋਈ।
ਮੈਂ ਲਾਇਆ ਹਿਸਾਬ ਤੇਰਾ ਗੁਰਨਾਮ ਸਿਆਂ, ਉਹ ਤੇਰੇ 'ਚ ਦਿਮਾਗ ਨਹੀਂ ਹੈਗਾ।
ਉਹ ਲੈ, ਦਿਮਾਗ ਦੀ ਗੱਲ ਕਰਦਾ। ਉਹ ਭਰਾਵਾ, ਤੂੰ ਆਪਣੇ ਵੱਲ ਵੇਖ, ਆ ਪਰਾਲੀ ਨੂੰ ਅੱਗ ਲਾਈ ਜਾਂਦਾ। ਉਹ ਇਹਦੇ ਨਾਲ ਵੇਖ, ਆ ਵਾਤਾਵਰਨ ਸਾਰਾ ਖਰਾਬ ਹੋਇਆ ਪਿਆ, ਸਾਰੇ ਪਾਸੇ ਧੂੰਆਂ ਹੀ ਧੂੰਆਂ।
ਉਹ ਹੁਣ ਤੂੰ ਹੀ ਦੱਸ ਦੇ, ਆ ਪਰਾਲੀ ਨੂੰ ਅੱਗ ਨਾ ਲਾਈਏ ਤੇ ਕਰੀਏ ਕੀ?
ਉਹ ਦੇਖ ਜੀ, ਉਹ ਪਰਾਲੀ ਨੂੰ ਮਿੱਟੀ ਦਾ, ਉਹ ਇਹਦੇ ਨਾਲ ਕੀ ਹੋਊਗਾ? ਮਿੱਟੀ ਦੀ ਉਪਜਾਊ ਸ਼ਕਤੀ ਵਧੂਗੀ। ਉਹ ਤੇ ਨਾਲੇ ਆਹ 10 ਝਾੜ ਨਾ, ਝਾੜ ਝੂੜ ਵਧੀਆ ਨਿਕਲੂਗਾ ਤੇਰਾ।
ਉਹ ਮੈਂ ਕੱਲਾ ਅੱਗ ਨਾ ਲਾਵਾਂ ਤੇ ਕੀ ਹੋ ਜਾਊਗਾ? ਉਹ ਸਾਰੇ ਤੇ ਅੱਗ ਲਾਈ ਜਾਂਦੇ ਆ।
ਉਹ ਭਰਾਵਾ, ਸਾਰੇ ਖੂਹ 'ਚ ਛਾਲ ਮਾਰਨਗੇ, ਤੂੰ ਵੀ ਮਾਰੇਂਗਾ? ਦੇਖ, ਜੇ ਆਪਾਂ ਪਰਾਲੀ ਨੂੰ ਅੱਗ ਨਾ ਲਾਈਏ, ਉਹ ਇਹਦੇ ਨਾਲ ਮਿੱਟੀ ਦੀ ਉਪਜਾਊ ਸ਼ਕਤੀ ਵਿੱਚ ਵਾਧਾ ਹੁੰਦਾ ਆ। ਹੋਰ ਸੁਣ, ਜਿਹੜੀ ਇਹ ਤੇਰੀ ਮਿੱਟੀ ਆ, ਉਹ ਇਹ ਜਿਹੜਾ ਤੇਰਾ ਝਾੜ ਆ, ਉਹ ਵੀ ਵੱਧ ਨਿਕਲੂਗਾ।
ਅੱਛਾ, ਤੇ ਨੁਕਸਾਨ ਤੇ ਨਹੀਂ ਹੁੰਦਾ?
ਓ ਭਰਾਵਾ, ਮੇਰੀ ਗੱਲ ਸੁਣ। ਨੁਕਸਾਨ ਤਾਂ ਹੁੰਦਾ ਹੈ ਜੇ ਆਪਾਂ ਪਰਾਲੀ ਨੂੰ ਅੱਗ ਲਾਈਏ। ਆ ਚਾਰੇ ਪਾਸੇ ਵੇਖ, ਕਿੰਨਾ ਵਾਤਾਵਰਨ ਪ੍ਰਦੂਸ਼ਿਤ ਹੋਇਆ ਪਿਆ। ਉਹ ਮੈਂ ਮੰਨਦਾ ਫੈਕਟਰੀਆਂ ਵਾਲੇ ਵੀ ਕਰਦੇ ਆ, ਪਰ ਦੇਖ, ਥੋੜਾ ਬਹੁਤਾ ਇਲਜ਼ਾਮ ਤੇ ਆਪਣੇ ਸਿਰ ਵੀ ਮੜ੍ਹਨਾ ਪਊ। ਆ ਚਾਰੇ ਪਾਸੇ ਧੂੰਆਂ ਹੀ ਧੂੰਆਂ ਆ, ਵਾਤਾਵਰਨ ਪ੍ਰਦੂਸ਼ਿਤ ਆ, ਖੇਤਾਂ ਆਪਣੇ ਨੂੰ ਹੈ ਨਹੀਂ ਕੋਈ ਸਾਹ।
ਓ ਸਰਦਾਰ ਜੀ, ਤੁਹਾਡੇ ਘਰੇ ਟੀਵੀ ਵਾਲੇ ਆਏ ਹੈਗੇ।
ਉਹ ਟੀਵੀ ਵਾਲੇ ਹੁਣ ਇਹ ਕਿੱਧਰੋਂ ਆ ਗਏ ਆ?
ਉਹ ਕਹਿੰਦੇ ਤੁਹਾਡੇ ਕੋਲੋਂ ਕੁਝ ਲੈਣਾ ਹੈਗਾ।
ਉਹ ਕੀ ਲੈਣਾ ਇਹਨਾਂ ਨੇ ਮੇਰੇ ਤੋਂ ਹੁਣ?
ਉਹ ਕਿਸ਼ਤਾਂ ਲੈਣ ਵਾਲੇ ਆਏ ਹੋਣੇ ਆ।
ਉਹ ਭਰਾਵਾ, ਟੀਵੀ ਤੇ ਮੈਂ ਨਗਦ ਖਰੀਦਿਆ, ਕਿਸ਼ਤਾਂ ਕਿੱਥੋਂ ਲੈਣ ਆ ਗਏ ਆ?
ਉਹ ਨਹੀਂ ਨਹੀਂ, ਉਹ ਕਹਿੰਦੇ ਤੁਹਾਡੇ ਨਾਲ ਗੱਲਬਾਤ ਕਰਨੀ ਹੈਗੀ।
ਓਏ ਅੱਛਾ ਅੱਛਾ ਅੱਛਾ, ਉਹ ਇੰਟਰਵਿਊ ਵਾਲੇ ਹੋਣੇ ਈ।
ਆਹੋ।
ਓਹੋ, ਉਹਨਾਂ ਨਾਲ ਗੱਲਬਾਤ ਕਰਦੇ ਆ।
ਆਜੋ, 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 ਆਜੋ।
ਉਹ ਵੇਖਿਆ ਚਾਚਾ ਕਿੰਨੀਆਂ ਸੋਹਣੀਆਂ ਗੱਲਾਂ ਕਰਦਾ ਆ। ਆਪ ਵੀ ਅੱਗ ਨਹੀਂ ਲਾਉਂਦਾ ਤੇ ਦੂਜਿਆਂ ਨੂੰ ਵੀ ਰੋਕਦਾ ਆ।
ਸਹੀ ਗੱਲ ਆ ਭਰਾਵਾ, ਅੱਗ ਤੋਂ ਵੀ ਬਚਣਾ ਚਾਹੀਦਾ ਤੇ ਅੱਗ ਲਾਉਣ ਵਾਲਿਆਂ ਤੋਂ ਵੀ ਬਚਣਾ ਚਾਹੀਦਾ।
ਕੀ ਮਤਲਬ?
ਯਾਰ, ਆਪਾਂ ਚੰਗੇ ਭਲੇ ਆ। ਸਾਡੇ ਘਰ ਪਤਾ ਨਹੀਂ ਯਾਰ ਕਿੰਨੀ ਅੱਗ ਲਾ, ਤੁਹਾਨੂੰ ਪਤਾ ਚਾਚਾ ਕਹਿੰਦਾ ਮੈਨੂੰ, ਕਹਿੰਦਾ ਇੱਦਾਂ ਨਹੀਂ ਧਿਆਨ ਕਰੋ। ਤੇ ਹੋਰ ਸੁਣ ਲੈ, ਆਪਣਾ ਪਿੰਡ ਵਾਲਾ ਬਿੰਦਰ ਨਹੀਂ ਬਿੰਦਰ?
ਆਹੋ ਆਹੋ।
ਉਹਦੀ ਮੈਂ ਮਾਂ ਨੂੰ ਤੇ ਉਹਦੀ ਘਰ ਵਾਲੀ ਨੂੰ ਭਰਾਵਾ, ਉਹਨਾਂ ਦੋਵਾਂ 'ਚ ਕਿੰਨਾ ਪਿਆਰ ਹੁੰਦਾ ਨੂੰਹ ਸੱਸਾਂ 'ਚ। ਸਾਰਾ ਪਿੰਡ ਗੱਲਾਂ ਕਰਦਾ ਸੀ ਉਹਨਾਂ ਦੀਆਂ। ਕੱਲ ਭਰਾ ਮੈਂ ਉਹਨਾਂ ਨੂੰ ਜੁੰਡੇ ਜੁੰਡੀ ਹੁੰਦੇ ਵੇਖਿਆ। ਉਹਨਾਂ 'ਚ ਯਾਰ ਪਤਾ ਨਹੀਂ ਕਿੰਨੇ ਅੱਗ ਲਾਤੀ ਹੁਣ। ਹੁਣ ਤੂੰ ਆਪ ਸਿਆਣਾ ਵਾ ਯਾਰ, ਅੱਗ ਲਾਉਣ ਤੋਂ ਬਚਣਾ ਚਾਹੀਦਾ।
ਉਹ ਭਰਾਵਾ, ਮੈਂ ਉਸ ਅੱਗ ਦੀ ਗੱਲ ਨਹੀਂ ਕਰਦਾ, ਮੈਂ ਉਸ ਅੱਗ ਦੀ ਗੱਲ ਕਰਦਾ ਜਿਹੜੇ ਲੋਕੀ ਪਰਾਲੀਆਂ ਨੂੰ ਲਾਉਂਦੇ ਆ।
ਉਹ ਕੀ ਸਮਝਾ ਕੇ ਗਿਆ ਸੀ ਫਿਰ ਉਹ ਫੌਜੀ?
ਉਹ ਆ ਸਮਝਾ ਕੇ ਗਿਆ ਸੀ, ਜਿਵੇਂ ਧਰਤੀ ਸਾਡੀ ਪਹਿਲੀ ਮਾਂ ਆ, ਉਸੇ ਤਰ੍ਹਾਂ ਦੂਜੀ ਵੀ ਧਰਤੀ ਹੀ ਮਾਂ ਆ।
ਤੇ ਇੱਕ ਭਰਾਵਾ, ਇੱਕ ਤੀਜੀ ਮਾਂ ਵੀ ਹੁੰਦੀ ਓ।
ਅੱਛਾ ਅੱਛਾ, ਠੀਕ ਹੈ।
ਉਹ ਚੱਲ ਚੱਲ, 12 ਵਜੇ ਤੱਕ ਕਿਹੜੀ ਮਾਂ ਨਾਲ ਲੱਗਾ? ਉੱਠ, ਰੋਟੀ ਖਾ ਚੱਲ ਕੇ। ਇੱਕ ਮਾਂ ਵੀ ਹੁੰਦੀ ਆ।
ਓ ਨਹੀਂ ਓਏ, ਮੈਂ ਇਹਦੀ ਗੱਲ ਨਹੀਂ ਉਹ ਕਰਦਾ, ਮੈਂ ਉਹ ਗੱਲ ਕਰਦਾ ਜਿਹੜਾ ਉਹ ਫੌਜੀ ਚਾਚੇ ਨੇ ਸਮਝਾਈ।
ਮੈਨੂੰ ਸਮਝ ਲੱਗ ਗਈ ਯਾਰ, ਮੈਂ ਤੇਰੀ ਗੱਲ ਸਮਝ ਗਿਆ, ਮੈਂ ਤਾਂ ਮਖੌਲ ਕਰਦਾ ਸੀ ਯਾਰ।
ਕੀ ਸਮਝਿਆ, ਦੱਸੀਂ ਮਾੜਾ ਜਿਹਾ।
ਓ ਯਾਰ, ਪਰਾਲੀ ਨੂੰ ਅੱਗ ਨਹੀਂ ਲਾਣੀ ਚਾਹੀਦੀ। ਪਰਾਲੀ ਲਾਉਣ ਨਾਲ ਵਾਤਾਵਰਨ ਨੂੰ ਬਹੁਤ ਨੁਕਸਾਨ ਹੁੰਦਾ। ਅਗਰ ਜੇ ਪਰਾਲੀ ਨੂੰ ਆਪਾਂ ਅੱਗ ਨਹੀਂ ਲਾਵਾਂਗੇ ਤਾਂ ਫਾਇਦੇ ਵੀ ਬੜੇ ਆ। ਪਰ ਯਾਰ, ਇੱਕ ਗੱਲ ਸਮਝਾ, ਫੌਜੀ ਨੇ ਤੇ ਦੱਸਿਆ ਕਿ ਹਾਂ, ਪਰਾਲੀ ਨੂੰ ਅੱਗ ਨਹੀਂ ਲਾਣੀ ਚਾਹੀਦੀ ਤੇ ਬੜੇ ਫਾਇਦੇ ਆ, ਪਰ ਕਿਹੜੇ ਕਿਹੜੇ ਫਾਇਦੇ ਆ?
ਉਹ ਆ ਜਾ, ਚਾਚੇ ਦਾ ਇੰਟਰਵਿਊ ਅੱਜ ਤੈਨੂੰ ਮੈਂ ਦੱਸਦਾ ਕੀ ਸਿਖਾਉਣਾ ਚਾਹੁੰਦਾ, ਆ ਜਾ।
ਨਾਲੇ ਟੀਵੀ ਤੇ ਫੋਟੋ ਵੀ ਆ ਜੂਗੀ।
ਆ ਜਾ, ਆ ਜਾ, ਆ ਜਾ, ਆ ਜਾ।
ਸਵਾਗਤ ਹੈ ਦੋਸਤੋ ਤੁਹਾਡਾ।